ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਿੱਸੀ ਰੋਟੀ ਜਾਂ ਪਰੌਂਠਾ ਬਣਾਵਾਂਗੇ, ਉਹ ਵੀ ਬਿਨਾਂ ਆਲੂ ਵਗੈਰਾ ਉਬਾਲੇ ਜਾਂ ਮੈਸ਼ ਕੀਤੇ ਤੋਂ। ਬਹੁਤ ਹੀ ਟੇਸਟੀ ਜਿਹਾ ਨਵੇਂ ਤਰੀਕੇ ਦਾ ਆਪਾਂ ਪਰੌਂਠਾ ਜਾਂ ਰੋਟੀ ਬਣਾਵਾਂਗੇ। ਚਲੋ ਜੀ, ਵੇਖ ਲੈਣਾ ਹੈ ਪਰੌਂਠਾ ਜਾਂ ਰੋਟੀ ਕਿਵੇਂ ਬਣਦੀ ਹੈ। ਇੱਥੇ ਮੈਂ ਕੁਝ ਕੁ ਸਬਜ਼ੀਆਂ ਲਈਆਂ ਨੇ। ਇੱਕ ਹਰੀ ਮਿਰਚ ਲਵਾਂਗੇ ਕੱਟੀ ਹੋਈ, ਇੱਕ ਪਿਆਜ਼ ਲਵਾਂਗੇ ਤੇ ਇੱਕ ਛੋਟੇ ਸਾਈਜ਼ ਦਾ ਟਮਾਟਰ ਲਵਾਂਗੇ। ਪਿਆਜ਼, ਟਮਾਟਰ ਤੇ ਹਰੀ ਮਿਰਚ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਅੱਜ ਆਪਾਂ ਬਹੁਤ ਹੀ ਟੇਸਟੀ ਤੇ ਯੂਨੀਕ ਜਿਹੇ ਮਿੱਸੇ ਪਰੌਂਠੇ ਬਣਾਵਾਂਗੇ। ਇਹ ਮਿੱਸੇ ਪਰੌਂਠੇ ਬਣਾਉਣ ਦੇ ਲਈ ਆਪਾਂ ਨੂੰ ਕੋਈ ਆਲੂਆਂ ਨੂੰ ਉਬਾਲਣ ਦੀ ਜਾਂ ਕੱਦੂਕਸ ਕਰਨ ਦੀ ਵੀ ਜ਼ਰੂਰਤ ਨਹੀਂ ਹੈ। ਆਪਾਂ ਇਸ ਨੂੰ ਬਹੁਤ ਹੀ ਸਿੰਪਲ ਤੇ ਨਵੇਂ ਜਿਹੇ ਤਰੀਕੇ ਦੇ ਨਾਲ ਬਣਾਵਾਂਗੇ। ਟਮਾਟਰ ਨੂੰ ਵੀ ਕੱਟ ਲਵਾਂਗੇ। ਟਮਾਟਰ ਦੇ ਇਸ ਹਿੱਸੇ ਨੂੰ ਆਪਾਂ ਕੱਟ ਦੇਵਾਂਗੇ। ਸਾਰੀਆਂ ਸਬਜ਼ੀਆਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਜੇਕਰ ਆਪਾਂ ਇਸ ਦੇ ਵਿੱਚ ਪਾਉਣਾ ਹੋਵੇ ਤਾਂ ਆਲੂ ਵੀ ਪਾ ਸਕਦੇ ਹਾਂ। ਹੁਣ ਮੈਂ ਸਾਰੀਆਂ ਸਬਜ਼ੀਆਂ ਨੂੰ ਕੱਟ ਲਿਆ ਹੈ। ਹੁਣ ਮੈਂ ਸਾਰੀਆਂ ਸਬਜ਼ੀਆਂ ਨੂੰ ਕੱਟ ਲਿਆ ਹੈ। ਹੁਣ ਆਪਾਂ ਆਟਾ ਗੁੰਨ ਲਵਾਂਗੇ। ਚੌਲਾਂ ਦਾ ਆਟਾ ਪਾਵਾਂਗੇ, ਬੇਸਣ ਪਾਵਾਂਗੇ। ਜਿੰਨਾ ਕੁ ਆਪਾਂ ਆਟਾ ਗੁੰਨਣਾ ਹੋਏਗਾ, ਓਨਾ ਕੁ ਚੌਲਾਂ ਦਾ ਆਟਾ ਤੇ ਬੇਸਣ ਲੈ ਲਵਾਂਗੇ। ਚੌਲਾਂ ਦਾ ਆਟਾ ਤੇ ਬੇਸਣ ਆਪਾਂ ਬਰਾਬਰ ਹੀ ਲਵਾਂਗੇ। ਬੇਸਣ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਲੈ ਸਕਦੇ ਹਾਂ, ਪਰ ਚੌਲਾਂ ਦਾ ਆਟਾ ਆਪਾਂ ਜ਼ਿਆਦਾ ਨਹੀਂ ਲਵਾਂਗੇ। ਦੋਵੇਂ ਆਟਿਆਂ ਨੂੰ ਆਪਾਂ ਬਰਾਬਰ ਕੁਆਂਟੀਟੀ ਵਿੱਚ ਹੀ ਲਵਾਂਗੇ। ਇੱਥੇ ਮੈਂ 3 ਚਮਚ ਚੌਲਾਂ ਦਾ ਆਟਾ ਤੇ 3 ਚਮਚ ਬੇਸਣ ਲਿਆ ਹੈ। ਜੇਕਰ ਆਪਾਂ ਬੇਸਣ ਜ਼ਿਆਦਾ ਲੈ ਲਵਾਂਗੇ ਤੇ ਕੋਈ ਗੱਲ ਨਹੀਂ, ਪਰ ਆਪਾਂ ਚੌਲਾਂ ਦਾ ਆਟਾ ਜ਼ਿਆਦਾ ਨਹੀਂ ਲਵਾਂਗੇ, ਫਿਰ ਰੋਟੀ ਵਧੀਆ ਨਹੀਂ ਬਣੇਗੀ।
ਹੁਣ ਆਪਾਂ ਇਸ ਦੇ ਵਿੱਚ ਇਸ ਟ੍ਰਿਕ ਦੇ ਨਾਲ ਤੇਲ ਪਾਵਾਂਗੇ। ਜੇਕਰ ਚਮਚ ਵਗੈਰਾ ਘੱਟ ਹੋਣ ਤਾਂ ਆਪਾਂ ਇਸ ਟ੍ਰਿਕ ਦੇ ਨਾਲ ਇਸ ਦੇ ਵਿੱਚ ਤੇਲ ਵਗੈਰਾ ਐਡ ਕਰ ਸਕਦੇ ਹਾਂ। ਇਹ ਇਕੁਅਲ ਕੁਆਂਟੀਟੀ ਦੇ ਵਿੱਚ ਹੀ ਐਡ ਹੋਣਗੇ, ਕਿਉਂਕਿ ਆਪਾਂ ਮੇਜਰਮੈਂਟ ਚਮਚ ਦੀ ਲਈ ਹੈ। ਜਿੰਨਾ ਤੇਲ ਚਮਚ ਦੇ ਵਿੱਚ ਪੈਂਦਾ ਹੈ, ਓਨਾ ਤੇਲ ਹੀ ਇਸ ਦੇ ਵਿੱਚ ਪਏਗਾ, ਕਿਉਂਕਿ ਆਪਾਂ ਚਮਚ ਦੀ ਮੇਜਰਮੈਂਟ ਲਈ ਹੈ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਰ੍ਹੋਂ ਦੇ ਤੇਲ ਨੂੰ ਆਟੇ ਦੇ ਵਿੱਚ। ਇੱਥੇ ਆਪਾਂ ਗਰਮ ਕੀਤਾ ਹੋਇਆ ਸਰ੍ਹੋਂ ਦਾ ਤੇਲ ਲਿਆ ਹੈ। ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਜਾਂ ਸਿੱਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਆਟੇ ਨੂੰ ਆਪਾਂ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਆਟੇ ਦੇ ਵਿੱਚ ਕੱਟੀਆਂ ਹੋਈਆਂ ਸਬਜ਼ੀਆਂ ਪਾਵਾਂਗੇ, ਟਮਾਟਰ ਪਾਵਾਂਗੇ, ਪਿਆਜ਼ ਪਾਵਾਂਗੇ। ਆਪਾਂ ਜਿਸ ਤਰ੍ਹਾਂ ਪਿਆਜ਼ ਨੂੰ ਮੋਟਾ ਜਾਂ ਬਰੀਕ ਕੱਟਣਾ ਹੋਏਗਾ, ਉਸ ਤਰ੍ਹਾਂ ਕੱਟ ਲਵਾਂਗੇ। ਹਰੀ ਮਿਰਚ ਪਾਵਾਂਗੇ, ਸਾਬਤ ਜੀਰਾ ਪਾਵਾਂਗੇ, ਬਲੈਕ ਪੇਪਰ ਐਡ ਕਰਾਂਗੇ, ਸਵਾਦ ਅਨੁਸਾਰ ਨਮਕ ਪਾਵਾਂਗੇ, ਰੈੱਡ ਚਿੱਲੀ ਪਾਊਡਰ ਪਾਵਾਂਗੇ। ਆਪਾਂ ਇਸ ਦੇ ਵਿੱਚ ਹਰੀ ਮਿਰਚ ਵੀ ਪਾਈ ਹੈ। ਥੋੜ੍ਹਾ ਜਿਹਾ ਹਲਦੀ ਪਾਊਡਰ ਪਾਵਾਂਗੇ। ਹਲਦੀ ਪਾਊਡਰ ਪਾਉਣਾ ਆਪਸ਼ਨਲ ਹੈ, ਆਪਾਂ ਇਸ ਨੂੰ ਸਕਿਪ ਵੀ ਕਰ ਸਕਦੇ ਹਾਂ। ਇਸ ਨੂੰ ਆਪਾਂ ਕਲਰ ਦੇ ਲਈ ਪਾ ਰਹੇ ਹਾਂ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਟੇ ਦੇ ਵਿੱਚ। ਇੱਥੇ ਆਪਾਂ ਕੱਪ ਦੇ ਵਿੱਚ ਪਾਣੀ ਲਿਆ ਹੈ। ਇਸ ਪਾਣੀ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨ ਲਵਾਂਗੇ। ਇਸ ਆਟੇ ਦੇ ਵਿੱਚ ਜ਼ਿਆਦਾ ਪਾਣੀ ਨਹੀਂ ਪਏਗਾ, ਥੋੜ੍ਹਾ ਥੋੜ੍ਹਾ ਪਾਣੀ ਹੀ ਪਏਗਾ। ਇਹ ਮਿੱਸੀ ਰੋਟੀ ਜਾਂ ਪਰੌਂਠਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ।
ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਕਈ ਵਾਰ ਕਿਸੇ ਨੂੰ ਵੀਟ ਐਲਰਜੀ ਹੁੰਦੀ ਹੈ ਤਾਂ ਆਪਾਂ ਇਸ ਤਰੀਕੇ ਨਾਲ ਇਹ ਪਰੌਂਠੇ ਜਾਂ ਰੋਟੀਆਂ ਬਣਾ ਕੇ ਖਾ ਸਕਦੇ ਹਾਂ। ਚੰਗੀ ਤਰ੍ਹਾਂ ਆਟੇ ਨੂੰ ਗੁੰਨ ਲਵਾਂਗੇ। ਇਹ ਬਹੁਤ ਹੀ ਈਜ਼ੀ ਰੈਸਪੀ ਹੈ। ਆਟੇ ਨੂੰ ਆਪਾਂ ਜ਼ਿਆਦਾ ਦੇਰ ਨਹੀਂ ਰੱਖਾਂਗੇ ਗੁੰਨਣ ਤੋਂ ਬਾਅਦ, ਤੁਰੰਤ ਆਟੇ ਨੂੰ ਗੁੰਨਣ ਤੋਂ ਬਾਅਦ ਇਸ ਦੀਆਂ ਰੋਟੀਆਂ ਬਣਾ ਲਵਾਂਗੇ, ਫਿਰ ਆਟਾ ਢਿੱਲਾ ਪੈ ਜਾਏਗਾ ਜੇਕਰ ਇਸ ਦੀਆਂ ਰੋਟੀਆਂ ਆਪਾਂ ਦੇਰ ਬਾਅਦ ਬਣਾਵਾਂਗੇ ਤਾਂ। ਹੁਣ ਆਟਾ ਤਿਆਰ ਹੈ, ਆਪਾਂ ਇਸ ਦੀਆਂ ਰੋਟੀਆਂ ਜਾਂ ਪਰੌਂਠੇ ਬਣਾ ਲਵਾਂਗੇ। ਪੇੜਾ ਕਰ ਲਵਾਂਗੇ, ਸੁੱਕਾ ਆਟਾ ਲਗਾ ਲਵਾਂਗੇ। ਸੁੱਕਾ ਆਟਾ ਲਗਾ ਕੇ ਰੋਟੀ ਵੇਲ ਲਵਾਂਗੇ। ਕਿਚਨ ਟਾਵਲ ਉੱਪਰ ਰੋਟੀ ਨੂੰ ਵੇਲ ਲਵਾਂਗੇ। ਆਪਾਂ ਇਸ ਤਰੀਕੇ ਨਾਲ ਵੀ ਰੋਟੀ ਨੂੰ ਵੇਲ ਸਕਦੇ ਹਾਂ। ਰੋਟੀ ਨੂੰ ਰੱਖ ਕੇ ਆਪਾਂ ਕਿਚਨ ਟਾਵਲ ਨੂੰ ਫੋਲਡ ਕਰ ਲਵਾਂਗੇ ਤੇ ਸੁੱਕਾ ਆਟਾ ਲਗਾ ਲਵਾਂਗੇ ਤੇ ਹਲਕਾ ਹਲਕਾ ਵੇਲਣ ਦੇ ਨਾਲ ਆਪਾਂ ਰੋਟੀ ਨੂੰ ਵੇਲ ਲਵਾਂਗੇ। ਜਿਸ ਤਰ੍ਹਾਂ ਆਪਾਂ ਆਮ ਰੋਟੀ ਵੇਲਦੇ ਹਾਂ ਉਸ ਤਰ੍ਹਾਂ ਨਹੀਂ ਵੇਲਾਂਗੇ, ਇਸ ਨੂੰ ਥੋੜ੍ਹਾ ਹਲਕਾ ਹਲਕਾ ਹੀ ਵੇਲਾਂਗੇ। ਹੁਣ ਆਪਣੀ ਇਸ ਤਰੀਕੇ ਦੀ ਰੋਟੀ ਬਣ ਕੇ ਤਿਆਰ ਹੈ। ਰੋਟੀ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਵੇਲ ਲਵਾਂਗੇ। ਪੋਣਾ ਜਾਂ ਕਿਚਨ ਟਾਵਲ ਜੋ ਵੀ ਆਪਣਾ ਵਧੀਆ ਹੁੰਦਾ ਹੈ, ਆਪਾਂ ਇਸ ਨੂੰ ਰੋਟੀ ਉੱਪਰ ਰੱਖ ਕੇ ਇਸ ਤਰੀਕੇ ਨਾਲ ਫੋਲਡ ਕਰਕੇ ਵੇਲ ਲਵਾਂਗੇ ਹੱਥ ਦੇ ਨਾਲ। ਹੁਣ ਰੋਟੀ ਵੇਲ ਕੇ ਤਿਆਰ ਹੈ, ਆਪਾਂ ਇਸ ਨੂੰ ਤਵੇ ਉੱਪਰ ਪਕਾ ਲਵਾਂਗੇ। ਰੋਟੀ ਨੂੰ ਇੱਕ ਸਾਈਡ ਤੋਂ ਥੋੜ੍ਹਾ ਜਿਹਾ ਪਕਾ ਲਵਾਂਗੇ। ਇੱਕ ਸਾਈਡ ਪੱਕਣ 'ਤੇ ਆਪਾਂ ਇਸ ਦੀ ਸਾਈਡ ਚੇਂਜ ਕਰਕੇ ਰੋਟੀ ਨੂੰ ਦੁਬਾਰਾ ਪਕਾ ਲਵਾਂਗੇ। ਪਰੌਂਠੇ ਜਾਂ ਰੋਟੀ ਉੱਪਰ ਘਿਓ ਲਗਾ ਲਵਾਂਗੇ। ਇਹ ਪਰੌਂਠਿਆਂ ਨੂੰ ਆਪਾਂ ਬੱਚਿਆਂ ਨੂੰ ਟਿਫਿਨ ਦੇ ਵਿੱਚ ਵੀ ਦੇ ਸਕਦੇ ਹਾਂ ਤੇ ਨਾਸ਼ਤੇ ਦੇ ਵਿੱਚ ਵੀ ਖਾ ਸਕਦੇ ਹਾਂ। ਸਾਈਡ ਚੇਂਜ ਕਰਕੇ ਇਸ ਸਾਈਡ ਉੱਪਰ ਵੀ ਆਪਾਂ ਘਿਓ ਲਗਾ ਲਵਾਂਗੇ।
ਇਹ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਤੇ ਬਹੁਤ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਇਹ ਪਰੌਂਠਿਆਂ ਨੂੰ ਬਣਾਉਣਾ ਬਹੁਤ ਆਸਾਨ ਹੈ। ਹੁਣ ਰੋਟੀਆਂ ਪਰੌਂਠਾ ਬਣ ਕੇ ਤਿਆਰ ਹੈ। ਦੋਵਾਂ ਸਾਈਡ ਤੋਂ ਵਧੀਆ ਪੱਕ ਕੇ ਤਿਆਰ ਹੈ। ਪਰੌਂਠੇ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਗਰਮ ਗਰਮ ਪਰੌਂਠੇ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਆਪਾਂ ਇਹ ਪਰੌਂਠੇ ਨੂੰ ਸੌਸ ਦੇ ਨਾਲ ਜਾਂ ਚਾਹ ਦੇ ਨਾਲ ਵੀ ਖਾ ਸਕਦੇ ਹਾਂ, ਪਰ ਗਰਮੀ ਦਾ ਟਾਈਮ ਹੈ, ਇਸ ਦੇ ਲਈ ਆਪਾਂ ਇਸ ਨੂੰ ਦਹੀਂ ਦੇ ਨਾਲ ਸਰਵ ਕਰਾਂਗੇ। ਟੇਸਟੀ ਪਰੌਂਠੇ ਬਣ ਕੇ ਤਿਆਰ ਨੇ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਹੁਣ ਆਪਾਂ ਇਸੇ ਤਰੀਕੇ ਦੇ ਨਾਲ ਹੀ ਬਾਕੀ ਪਰੌਂਠਿਆਂ ਨੂੰ ਵੀ ਬਣਾ ਲਵਾਂਗੇ। ਸਾਈਡ ਚੇਂਜ ਕਰਕੇ ਪਰੌਂਠੇ ਉੱਪਰ ਘਿਓ ਲਗਾ ਲਵਾਂਗੇ। ਇਹ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਤੇ ਇਹਨਾਂ ਨੂੰ ਬਣਾਉਣਾ ਵੀ ਬਹੁਤ ਆਸਾਨ ਹੈ। ਬਹੁਤ ਘੱਟ ਸਮੇਂ ਤੇ ਸਮਾਨ ਦੇ ਨਾਲ ਟੇਸਟੀ ਪਰੌਂਠੇ ਬਣ ਕੇ ਤਿਆਰ ਹੋ ਜਾਂਦੇ ਨੇ। ਪਰੌਂਠੇ ਦੀਆਂ ਦੋਵਾਂ ਸਾਈਡਸ ਤੇ ਘਿਓ ਲਗਾ ਲਵਾਂਗੇ ਤੇ ਚੰਗੀ ਤਰ੍ਹਾਂ ਪਕਾ ਲਵਾਂਗੇ ਪਰੌਂਠੇ ਨੂੰ। ਪਰੌਂਠੇ ਬਣ ਕੇ ਤਿਆਰ ਨੇ, ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਦੇਖਣ ਦੇ ਲਈ ਧੰਨਵਾਦ।